ਪਰ ਮੈਂ ਕਿਹਾ ਹੁਣ ਆਹ ਰੈਸਟ ਕਰਨ ਦਾ ਟਾਈਮ ਨਹੀਂ ਹੈਗਾ, ਫਿਰ ਬੱਚੇ ਰੈਸਟ ਕਰਨਗੇ ਜੇ ਆਹ ਅਸੀਂ ਕਰ ਲਿਆ। ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਮੈਂ ਭੈਣੀ ਦਰੇੜਾ ਤੋਂ ਬਿਲੋਂਗ ਕਰਦਾ। ਇਹ ਨਾ ਨਾੜਾਂ ਬਲੌਕ ਸੀਗੀਆਂ ਜੀ ਮੇਰੀਆਂ, ਤੇ ਮੈਨੂੰ ਹੁਣ ਆਉਣਾ ਪਿਆ ਅੰਦੋਲਨ 'ਚ। ਮੈਂ ਘਰੇ ਕਹਿ ਕੇ ਆਇਆ ਵੀ ਚਲੋ ਕੋਈ ਨਹੀਂ, ਘਰ ਦੇ ਤਾਂ ਕਹਿੰਦੇ ਸੀ ਵੀ ਰੈਸਟ ਕਰ ਲੈ, ਡਾਕਟਰ ਨੇ ਵੀ ਕਿਹਾ ਸੀ ਵੀ ਰੈਸਟ ਕਰ ਲੈ, ਪਰ ਮੈਂ ਕਿਹਾ ਹੁਣ ਆਹ ਰੈਸਟ ਕਰਨ ਦਾ ਟਾਈਮ ਨਹੀਂ ਹੈਗਾ, ਫਿਰ ਬੱਚੇ ਰੈਸਟ ਕਰਨਗੇ ਜੇ ਆਹ ਅਸੀਂ ਕਰ ਲਿਆ। ਅਸੀਂ ਜਿੱਤਣ ਲਈ ਆਏ ਹਾਂ, ਜਿੱਤ ਕੇ ਹੀ ਜਾਵਾਂਗੇ।
ਕਿੰਨੇ ਦਿਨੋਂ ਕਿੱਥੇ ਆਏ ਨੂੰ?
ਮੈਂ ਜੀ ਕੱਲ੍ਹ ਆਇਆ, ਸਾਡੀ ਜਥੇਬੰਦੀ ਦੇ ਬੰਦੇ ਪਹਿਲਾਂ ਆਏ ਵੇ ਨੇ, ਉਹ ਉਸ ਦਿਨ ਦੇ ਆਏ ਨੇ ਜਿਸ ਦਿਨ ਇਹਨਾਂ ਨੇ ਕਾਲ ਦਿੱਤੀ ਸੀਗੀ। ਬਹੁਤ ਵਧੀਆ ਸੇਵਾ ਜੀ ਇਹਨਾਂ ਦੀ, ਮਾਲਕ ਦੁੱਗਣੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਇਹਨਾਂ ਨੂੰ ਵੀ। ਤੇ ਮੁੰਡੇ ਬਹੁਤ ਵਧੀਆ, ਅੱਲਾ ਬਹੁਤ ਵਧੀਆ ਲਾਈਕ ਕੀਤਾ ਇਹਨਾਂ ਨੇ। ਹਾਂਜੀ, ਪੂਰੀ ਕੇਅਰ ਕੀਤੀ ਆ। ਉਹ ਕਹਿੰਦੇ ਹਰ ਰੋਜ਼ ਕਰਾ ਕੇ ਜਾਇਆ ਕਰੋ ਪੱਟੀ, ਵੀ ਅਸੀਂ ਤੁਹਾਡੀ ਸੇਵਾ 'ਚ, ਅਸੀਂ ਤੁਹਾਡੀ ਸੇਵਾ 'ਚ ਹੀ ਹਾਂ। ਨਹੀਂ ਨਹੀਂ, ਬਹੁਤ ਵਧੀਆ ਵੀਰਾਂ ਨੇ, ਬਹੁਤ ਆਪਾਂ ਨੇ ਯਾਰ, ਬਹੁਤ ਆਪਾਂ ਤਾਂ ਭਾ- ਭਾਈ ਆ, ਇਹ ਵਧੀਆ ਲੱਗ ਗਿਆ ਮੈਨੂੰ ਇਹਨਾਂ ਦੀ ਸੇਵਾ, ਚੜ੍ਹਦੀ ਕਲਾ।